ਇਹ ਅਕਾਲੀ ਦਲ ਦਾ ਧਰਨਾ ਹੈ ਜੋ Sangrur ਜ਼ਹਿਰੀਲੀ ਸ਼ਰਾਬਕਾਂਡ ਮਾਮਲੇ 'ਚ ਪੀੜਿਤ ਪਰਿਵਾਰਾਂ ਦੇ ਇਨਸਾਫ ਲਈ ਲੱਗਾ ਹੈ। ਵੱਡੀ ਗਿਣਤੀ 'ਚ ਜੁਟੇ ਅਕਾਲੀ Sangrur ਡਿਪਟੀ ਕਮਿਸ਼ਨਰ ਦਫ਼ਤਰ ਘੇਰ ਕੇ ਬਹਿ ਗਏ ਨੇ ਤੇ ਰੋਸ ਧਰਨਾ ਦਿੱਤਾ ਗਿਆ ਹੈ। ਪੀੜਿਤ ਪਰਿਵਾਰਾਂ ਦੇ ਲਈ ਵੀਹ ਵੀਹ ਲੱਖ ਰੁਪਏ ਦੀ ਵਿੱਤੀ ਮਦਦ ਤੇ ਇੱਕ ਸਰਕਾਰੀ ਨੌਕਰੀ ਸਣੇ ਅਧਿਕਾਰੀਆਂ ਸਮੇਤ ਤਮਾਮ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੀ ਮੰਗ ਹੋ ਰਹੀ ਹੈ। ਅਕਾਲੀ ਦਲ ਦੇ ਧਰਨੇ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ, ਇਕਬਾਲ ਸਿੰਘ ਝੂੰਦਾ, ਭਾਈ ਗੋਬਿੰਦ ਸਿੰਘ ਲੌਂਗੋਵਾਲ, ਵਿਨਰਜੀਤ ਸਿੰਘ ਗੋਲਡੀ ਅਤੇ ਇਲਾਕੇ ਦੀ ਸਮੁੱਚੀ ਲੀਡਰਸ਼ਿਪ ਅਤੇ ਵਰਕਰ ਮੌਜੂਦ ਰਹੇ ਨੇ। ਜੰਮ ਕੇ ਨਾਅਰੇਬਾਜ਼ੀ ਹੋਈ ਹੈ।
ਦੇਖੋ, ਸੁਖਬੀਰ ਸਿੰਘ ਬਾਦਲ ਜੀ ਪਿਛਲੇ ਦਿਨੀ ਆਏ ਸੀ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ। ਉਹਨਾਂ ਨੇ ਪਾਰਟੀ ਨੂੰ ਇਸ ਧਰਨੇ ਨੂੰ ਲਾਉਣ ਬਾਰੇ ਹਦਾਇਤ ਕੀਤੀ ਸੀ ਤੇ ਸਾਡਾ ਮਕਸਦ ਇੱਕੋ ਹੀ ਹੈ ਵੀ ਜਿਹੜੇ ਇਹ ਚੌਵੀ ਪਰਿਵਾਰ ਜਿਨ੍ਹਾਂ ਦੇ ਜੀ ਜਿਹੜੇ ਮਾਰੇ ਗਏ ਨੇ, ਉਹਨਾਂ ਨੂੰ ਨਿਆਂ ਦਿਵਾਉਣਾ ਹੈ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਮਿਲਣ।
ਜੀ
ਸਰਕਾਰ ਇਹਦੇ ਤਿੰਨ ਚੀਜ਼ਾਂ ਨੇ, ਇੱਕ ਤਾਂ ਜਿਹੜੇ ਦੋਸ਼ੀ ਨੇ ਅਫਸਰਾਂ ਤੋਂ ਲੈ ਕੇ ਹੋਰ ਸਾਰੇ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਘੱਟੋ ਘੱਟ ਵੀਹ ਵੀਹ ਲੱਖ ਰੁਪਏ ਦਾ ਸਾਰੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਤੇ ਤੀਜਾ ਇੱਕ ਇੱਕ ਨੌਕਰੀ ਮਿਲਣੀ ਚਾਹੀਦੀ ਹੈ। ਕਿਉਂਕਿ ਇਹ ਜਿਹੜੇ ਲੋਕ ਨੇ ਤੁਸੀਂ ਦੇਖੋਗੇ ਇਹਨਾਂ ਚੋਂ ਇੱਕ ਕੋਲੇ ਵੀ ਰੁਪਈਏ ਦੀ ਸੰਪਤੀ ਸੰਪਤੀ ਵੀ ਨਹੀਂ, ਸਾਰੇ ਦਿਹਾੜੀਦਾਰ ਪਰਿਵਾਰ ਨੇ। ਉਹਨਾਂ ਦੇ ਜਿਹੜੇ ਸਾਰੇ ਜੀ ਸੀ ਉਹ ਇਹਨਾਂ ਜਿਹੜੇ ਕਮਾਉਣ ਵਾਲੇ ਲੋਕ ਨੇ, ਜਿਹੜੇ ਇਹ ਵਿਚਾਰੇ ਜਿਨ੍ਹਾਂ ਦੀ ਮੌਤ ਹੋਈ ਹੈ ਨੌਜਵਾਨਾਂ ਦੀ, ਉਹ ਸਾਰੇ ਉਹਨਾਂ ਤੇ ਨਿਰਭਰ ਸੀ।
ਜੀ
ਸੋ ਇਹ ਤਕਰੀਬਨ ਸਾਰੇ ਅਨਾਥ ਹੋਣ ਵਾਲਾ ਕੰਮ ਹੋ ਗਿਆ। ਸੋ ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਸਾਰਿਆਂ ਨੂੰ ਮੁਆਵਜ਼ਾ ਦੇਵੇ ਤੇ ਦੂਜਾ ਸਰਕਾਰ ਨੇ ਹੋਰ ਵੀ ਫਰਕ ਪਾਤਾ ਵੀ ਜਿਨ੍ਹਾਂ ਦੇ ਪੋਸਟਮਾਰਟਮ ਨਹੀਂ ਹੋਏ ਉਹਨਾਂ ਨੂੰ ਅੱਜ ਤੱਕ ਇੱਕ ਰੁਪਈਆ ਵੀ ਨਹੀਂ ਮਿਲਿਆ।
ਜੀ ਜੀ।
ਉਹ ਜਾਣ ਕੇ ਇਹਨਾਂ ਨੇ ਪੋਸਟਮਾਰਟਮ ਕਿਉਂ ਨਹੀਂ ਹੋਏ ਕਿ ਪ੍ਰਸ਼ਾਸਨ ਨੇ ਜ਼ਬਰਦਸਤੀ ਧੱਕੇ ਦੇ ਨਾਲ ਉਹਨਾਂ ਨੂੰ ਜਲਦੀ ਕਰਕੇ ਉਹਨਾਂ ਦੇ ਸੰਸਕਾਰ ਕਰਵਾਤੇ। ਉਹ ਵਿਚਾਰੇ ਗਰੀਬ ਸੀ, ਉਹਨਾਂ ਨੂੰ ਪਤਾ ਨਹੀਂ ਸੀ ਤੇ ਅੱਜ ਉਹ ਜਿਹੜੇ ਨੇ ਮੁਆਵਜ਼ੇ ਤੋਂ ਵਾਂਝੇ ਹੋ ਗਏ। ਸੋ ਸਾਰਿਆਂ ਨੂੰ ਹੀ ਬਰਾਬਰ ਦਾ ਮੁਆਵਜ਼ਾ ਮਿਲੇ ਤੇ ਘੱਟੋ ਘੱਟ ਵੀਹ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ।
ਢੀਂਡਸਾ ਸਾਹਿਬ, ਜੇ ਗੱਲ ਕੀਤੀ ਉਸ ਦਿਨ ਵੀ ਕਹਿ ਰਹੇ ਸੀ ਜਿਨ੍ਹਾਂ ਦੇ ਪੋਸਟਮਾਸਟਰ ਉਹਨਾਂ ਨੂੰ ਵੀ ਦੋ ਲੱਖ ਰੁਪਏ ਅਜੇ ਤੱਕ ਉਹਨਾਂ ਪਰਿਵਾਰਾਂ ਤੱਕ ਨਹੀਂ ਪਹੁੰਚਿਆ।
ਨਹੀਂ ਦਿੱਤੇ ਹੀ ਨਹੀਂ ਉਹਨਾਂ ਨੂੰ। ਮੈਨੂੰ ਲੱਗਦਾ ਉਹਨਾਂ ਨੇ ਉਹਨਾਂ ਦੀ ਇਸ ਮੌਤ ਨੂੰ ਮੰਨਿਆ ਹੀ ਨਹੀਂ ਸ਼ਰਾਬ ਦੇ ਕਰਕੇ। ਮੁਆਵਜ਼ਾ ਤਾਂ ਦੇਣਗੇ ਉਹ, ਮਤਲਬ ਸਾਰੀ ਸ਼ਰਾਰਤ ਹੈ ਸਰਕਾਰ ਦੀ।
ਇਸ ਦਾ ਮਤਲਬ ਜਿਹੜਾ ਅਮਨ ਅਰੋੜੇ ਨੇ ਬਿਆਨ ਦਿੱਤਾ ਕਿ ਜੇਕਰ ਸਰਕਾਰੀ ਠੇਕੇ ਤੋਂ ਸ਼ਰਾਬ ਲਈ ਹੁੰਦੀ ਤਾਂ ਅਸੀਂ ਜ਼ਿੰਮੇਵਾਰ ਸੀ, ਉਹ ਲਾਗੂ ਕਰ ਰਹੇ ਆ ਜੀ।
ਦੇਖੋ ਦੇਖੋ ਮੈਂ ਕਹਿਣਾ ਉਹਨਾਂ ਤਾਂ ਇਨਸਾਨੀਅਤ ਹੀ ਖਤਮ ਹੋ ਗਈ। ਸਰਕਾਰ ਆਪਦੀ ਫੇਲਿਅਰ ਉਹਨਾਂ ਗਰੀਬਾਂ ਦੇ ਉੱਤੇ ਮੜ ਰਹੀ ਹੈ ਜਿਹੜੇ ਮਾਰੇ ਗਏ।
ਜੀ
ਦੋ ਨੰਬਰੀ ਸ਼ਰਾਬ ਤਾਂ ਇਹਨਾਂ ਦੇ ਰਾਜ 'ਚ ਵਿਕ ਰਹੀ ਹੈ ਤੇ ਦੋਸ਼ ਦੇ ਰਹੇ ਨੇ ਉਹਨਾਂ ਨੂੰ ਗਰੀਬਾਂ ਨੂੰ ਵਿਚਾਰਿਆਂ ਨੂੰ। ਜੇ ਸ਼ਰਾਬ ਨਾ ਦੋ ਨੰਬਰ ਦੀ ਵਿਕਦੀ ਹੁੰਦੀ ਕਿਉਂ ਖਰੀਦਦੇ ਉਹ?
ਜੀ
ਉਹ ਆਪ ਹੀ ਜੇ ਉਹਨੇ ਪੀਣੀ ਹੁੰਦੀ ਜਾ ਕੇ ਠੇਕੇ ਤੋਂ ਲੈਂਦੇ, ਉਹ ਤਾਂ ਤਾਂ ਖਰੀਦੀ ਨਾ, ਦੋ ਨੰਬਰ ਦੀ ਵਿਕ ਰਹੀ ਸੀ।
ਜੀ।
ਕੌਣ ਕਿਹਦੇ ਰਾਜ 'ਚ ਵਿਕ ਰਹੀ ਹੈ? ਇਹਨਾਂ ਦੇ ਰਾਜ 'ਚ ਵਿਕ ਰਹੀ ਹੈ। ਦੋਸ਼ੀ ਕੌਣ ਹੈ ਫਿਰ? ਸੋ ਬੜੀ ਸ਼ਰਮ ਸ਼ਰਮਿੰਦਾ ਕਰਨ ਵਾਲਾ ਬਿਆਨ ਦਿੱਤਾ ਅਮਨ ਅਰੋੜਾ ਜੀ ਨੇ ਜਿਹੜਾ ਦਿੱਤਾ ਹੈਗਾ।